ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਆ?
ਮਾਲਕ ਦੀ ਮਿਹਰ ਹੈ ਵੀਰ ਜੀ, ਤੁਸੀਂ ਸੁਣਾਓ?
ਕਿੰਨੇ ਬਹੂ?
ਉਹ ਵੀਰ ਜੀ ਆਪਣੇ ਦੋ ਹੀ ਆ, ਇੱਕ ਗਾਂ ਜੀ, ਇੱਕ ਵੜ ਜੀ।
ਤੇ ਮੁੱਲ ਨਿੱਕੇ ਨਿੱਕੇ ਹੀ ਆ?
ਮੁੱਲ ਨਿੱਕੇ ਨਿੱਕੇ ਜੈਨੂਅਨ ਜੇ ਕਰਨੇ ਆਪਾਂ ਵੀਰ, ਲੈਣ ਦੇਣ ਵਾਲੇ ਬਸ।
ਤੇ ਤਾਜ਼ੀਆਂ ਸੂਈਆਂ ਕਿੱਦਾਂ?
ਨਹੀਂ ਵੀਰ ਜੀ, ਤੋਕੜਾਂ ਦੋਵੇਂ, ਉਹ ਮਹੀਨਾ ਇੱਕ ਮਹੀਨਾ ਤੇ ਇੱਕ ਦਿਨ ਹੋ ਗਿਆ ਬਣੀ ਉਹਨਾਂ ਨੂੰ।
ਅੱਛਾ।
ਤੇ ਇਹਨੇ ਗਾਣ ਦਾ ਆਪਣਾ ਹੈ ਨਹੀਂ ਕੋਈ ਕਹਿ ਸਕਦੇ, ਕਹਿੰਦੇ ਬਣੀ ਹੈ ਪਰ ਆਪਾਂ ਨੂੰ ਨਹੀਂ ਗਰੰਟੀ ਜੀ ਹੈਗੀ। ਉਹ ਆਪਣੇ ਘ- ਘਰੋਂ ਹੀ ਆਈ ਸਮਝ ਲਓ।
ਤੇ ਮੋਬਾਈਲ ਠੀਕ, ਮੋਬਾਈਲ ਨੰਬਰ?
ਸਤਾਨਵੇਂ ਅੱਠ ਸੌ ਨੌਂ ਗਿਆਰਾਂ ਸੌ ਅਠਾਨਵੇਂ ਨੰਬਰ ਜੀ।
ਪਿੰਡ?
ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ, ਨਾਮ ਮੇਰਾ ਪ੍ਰਭ ਜੀ ਜੀ।
ਠੀਕ ਆ।
ਹਾਂਜੀ, ਸਤਾਨਵੇਂ ਅੱਠ ਸੌ ਨੌਂ ਗਿਆਰਾਂ ਸੌ ਨੌਂ ਨੰਬਰ ਜੀ।
ਚੰਗੀ ਸੋਹਣੀ ਆ ਵੈੜ।
ਵੈੜ ਦੇ ਵਿੱਚ ਵੇਖੋ ਸਟੇਟ ਹੈ ਇੱਕ ਬੈਠ ਕੇ।
ਠੀਕ ਆ, ਵੈੜ ਆ ਗਾਈ ਆ?
ਨਹੀਂ, ਗਾਂ ਹੀ ਗਾਂ ਵੀਰ, ਵੈੜ ਨਹੀਂ ਕਹਿ ਸਕਦੇ ਆਪਾਂ ਨੂੰ।
ਦੰਦ ਵੀ ਹੈਗੇ ਪੂਰੇ ਹੀ ਆ।
ਦੰਦ ਪੂਰੇ ਪੂਰੇ ਵੀਰ ਜੀ, ਦੰਦ ਦੰਦ ਪੂਰੇ।
ਮੈਂ ਗਾਲੀ ਕਰਨ ਦੇ, ਮੈਂ ਕਿਹਾ ਵੇਖ ਲਈਏ।
ਨਹੀਂ ਨਹੀਂ, ਚਲੋ ਚੰਗੀ ਗੱਲ ਹੈ ਵੀਰ, ਵੇਖਣੀ ਚਾਹੀਦੀ ਵੀ ਆ, ਨਾਲੇ ਨਵਾਂ ਨਵੇਂ ਨਰੋਏ ਡੰਗਰ ਦਾ ਪਤਾ ਲੱਗ ਜਾ ਵੀ ਡੰਗਰ ਨਵਾਂ ਨਰੋਇਆ ਵਾ, ਹਨਾ।
ਨਹੀਂ ਨਹੀਂ, ਇਹ ਗੱਲ ਹੈ ਵੀ ਕਈ ਵਾਰਾਂ ਨਾ ਪੈ ਜਾਂਦਾ ਫਰਕ, ਕਈ ਵਾਰਾਂ ਬੰਦਿਆਂ ਨੇ ਨਾ ਇਦਾਂ ਹੀ ਲਿਆਂਦੇ ਹੁੰਦੇ ਗਾਂ,
ਅਰੇ ਨਹੀਂ ਲਿਆਂਦੀ ਵੀਰ ਆਪਾਂ ਅੱਜ ਹੀ ਆਈ ਆਪਣੇ ਕੋਲ ਥੋੜ੍ਹਾ ਲਿਆਂਦੀ ਨਹੀਂ।
ਕਈ ਵਾਰਾਂ ਵੇਖੇ ਹੀ ਨਹੀਂ ਹੁੰਦੇ। ਆ ਵੀ ਗੱਲ ਹੋ ਜਾਂਦੀ ਆ ਨਾ, ਧਿਆਨ 'ਚ ਹੀ ਨਹੀਂ ਹੁੰਦੀ ਚੀਜ਼।
ਉਹ ਇੱਕ ਵਾਰ ਮੇਰੇ ਕੋਲ ਦੋਂਦੀ ਗਾਂ ਆ ਗਈ, ਉਹ ਤੋਂ ਬਾਅਦ ਵੇਖ ਕੇ ਲਿਆਉਣਾ ਵੀਰ।
ਠੀਕ, ਚੱਲ ਕੁਛ ਨਾ ਕੁਛ ਤੇ ਤਜਰਬਾ ਦੇ ਗਈ ਉਹ। ਆ ਵੈੜ ਚੰਗੀ ਆ, ਸੋਹਣੀ ਆ। ਤੇ ਸੂਆ ਕਿੰਨਵਾਂ ਹੋਊ?
ਸੂਆ ਵੀਰ ਜੀ ਕੋਈ ਆਪਣੀ ਸਮਝ ਨਾਲ ਲਾਵੇ, ਆਪਾਂ ਨੂੰ ਨਹੀਂ ਸੀ ਪਤਾ। ਤੀਜਾ ਵੀ ਹੋ ਸਕਦਾ ਹੈ, ਚੌਥਾ ਵੀ ਹੋ ਸਕਦਾ ਤੇ ਦੂਜਾ ਵੀ ਹੋ ਸਕਦਾ ਜੀ।
ਅੱਛਾ, ਸੂਆ ਫੇਰ ਵੀ ਆਈਡੀਆ ਤੇਰਾ, ਦੂਜਾ ਵੀ ਹੋ ਸਕਦਾ, ਤੀਜਾ ਵੀ ਤੇ ਚੌਥਾ ਵੀ।
ਹਾਂਜੀ ਹਾਂਜੀ, ਪਤਾ ਕੀ ਹੈ ਨਾ ਵੀਰ ਜੀ, ਦੁੱਧ ਵੀਰ ਜੀ ਅੱਠ ਕਿਲੋ ਹੋਇਆ ਵਾਲੇ ਦੇ ਥੱਲੇ।
ਤੇ ਦੁੱਧ ਕਿੰਨਾ? ਤੇ ਹੈ ਚੰਗੀ ਆ, ਥਣ ਥੁਣਾ ਆ
ਥਾਣ ਥੋਣ ਵੀ ਧਾਰ ਤੋਂ ਧਾਰ ਬਰਾਬਰ ਆਊਗੀ ਦੀ।
ਵਧੀਆ ਲੱਗਾ
ਆਵੇ ਮੇਰਾ ਭਰਾ ਇਧਰ ਆਣ ਕੇ ਨਾੜਾਂ ਖਾ ਬਣਨੀਆਂ ਬਿਆਂ ਗੱਲਾਂ ਤੋਂ ਪੁੱਤ ਵੇਖ ਵੜ ਨਾੜਾਂ ਵੇ, ਇਹ ਸਾਰੀਆਂ ਉੱਭਰਨੀਆਂ ਵੀਰ ਜਦੋਂ ਕਿਤੇ ਟਾਈਮ ਤੇ ਆ ਗਈ ਆਪਣੇ ਦੇ।
ਆ, ਨਾੜਾਂ ਚੰਗੀਆਂ। ਅੱਛਾ,
ਇਹ ਸਾਰੀਆਂ ਭਗਾਨੀਆਂ ਨੂੰ ਬੰਨ ਬਣਾਉਣੀਆਂ ਨੇ।
ਜਦੋਂ ਹਰਿਆ ਹੁਰਿਆ ਪੈ ਗਿਆ ਨੂੰ।
ਹਾਂਜੀ ਹਾਂਜੀ, ਹਰਿਆ ਪੈਰੇ ਤੇ ਵੰਡ ਚੰਗਾ ਪੈ ਜਾਣਾ ਨੂੰ ਤੇ ਦਿਖਾਓਗੇ ਮੈਂ ਹੈਗੀ ਆ।
ਠੀਕ ਆ। ਦੁੱਧ ਕਿੰਨਾ ਦੱਸਿਆ?
ਦੁੱਧ ਅੱਠ ਕਿਲੋ ਵੀਰ, ਸਰੇ ਅੱਠ ਕਿਲੋ ਜੀ।
ਅੱਠ ਕਿਲੋ ਦੁੱਧ। ਤੇ ਆਪਣੀ ਤਸੱਲੀ ਕਰਕੇ ਦੋ ਟਾਈਮ ਚੋ ਕੇ ਖੜੇ, ਜਿੰਨੇ ਵੀਰ ਨੇ ਖੜਨੀ ਆ। ਵੀਰ ਨੂੰ ਫੋਨ ਜ਼ਰੂਰ ਲਾਇਆ ਕਰੋ, ਡੰਗਰ ਆਉਂਦੇ ਜਾਂਦੇ ਰਹਿੰਦੇ ਆ, ਬਾਅਦ ਚ ਵੀ ਕਈ ਵਾਰ ਹੁੰਦੇ ਆ, ਤੇ ਉਹ ਆਪਣੀ ਸਮਝ ਨਾਲ ਖਰੀਦਿਓ।
ਨਾ ਪੁੱਤ, ਆਪਣੀ ਸਮਝਣਾ ਵੀ ਤਸੱਲੀ ਕਰਕੇ ਖਰੀਦੋ, ਕੋਈ ਵੀ ਡੰਗਰ ਖਰੀਦੋ, ਵੀਡੀਓ ਬਿਨਾਂ ਖਰੀਦੋ, ਵੀਡੀਓ ਖਰੀਦੋ, ਕੋਈ ਮਸਲਾ ਨਹੀਂ ਹੋ ਜਿਹੜਾ ਵੀਰ ਜੀ।
ਆਨੇ ਆਪਣੀ ਸਮਝ ਨਾਲ ਖਰੀਦੋ।
ਤੇ ਬਾਕੀ ਭਰਾ ਆਪਣੀ ਦੋ ਟਾਈਮ ਤਸੱਲੀ ਕਰਨ, ਦੁੱਧ ਦਊ ਤੇ ਲੈ ਜੇ, ਨਾ ਦਊ ਤੇ ਵੀ ਸਾਡੇ ਘਰੇ ਵਧੀਆ।
ਆ ਕੋਈ ਹੋਰ ਲੈ ਜੂ,
ਆਹੋ ਕੋ ਹੋਰ ਕਿਤੇ ਕਰਮਾਂ ਜਿਹਦੇ ਕਰਮਾਂ ਹੋਈ ਜੀ, ਸਾਰਿਆਂ ਪੁੱਗ ਦੇਣੀ ਵੀਰ ਜੀ, ਆਪਣਾ ਹਰ ਕੇ ਆਪਣਾ ਮਸਲਾ ਵੇਖਣਾ।
ਕਿਉਂਕਿ ਸਾਰਿਆਂ ਪੁੱਗ ਦੀ ਦੇਣੀ ਆ। ਕੀ ਕਰਨਾ ਮੁੱਲ ਇਹਦਾ?
ਮੁੱਲ ਦਾ ਵੀਰ ਜੀ ਬਾਈ ਹਜ਼ਾਰ ਰੁਪਇਆ ਜੀ।
ਅੱਛਾ, ਬਾਈ ਹਜ਼ਾਰ।
ਹਾਂਜੀ।
ਤੇ ਸੂਈ ਦਾ ਪਤਾ ਕਦੋਂ ਦੀ ਸੂਈ ਆ?
ਨਹੀਂ ਵੀਰ, ਨਹੀਂ ਆਪਾਂ ਨੂੰ ਪਤਾ, ਇਹਨੂੰ ਪਤਾ ਨਹੀਂ ਦੋ ਮਹੀਨੇ ਹੋ ਗਏ ਕਿ ਇਹਨੂੰ ਚਾਰ ਮਹੀਨੇ ਹੋ ਗਏ, ਸਾਲ ਹੋ ਗਏ।
ਬਾਈ ਹਜ਼ਾਰ। ਕੋਈ ਕਰਨਾ ਮਾਨਤਾਨ?
ਇਹ ਚ ਯੈਸ ਨੋ ਵੀਰ ਜੀ ਇੱਕੀ ਹਜ਼ਾਰ ਦੇਣੀ ਆਪਾਂ ਇਹ।
ਅੱਛਾ, ਇੱਕੀ ਹਜ਼ਾਰ ਦੀ।
ਹਾਂਜੀ,
ਤੇ ਵੀਰ ਨੂੰ ਲਾਇਓ ਫੋਨ। ਇਹ ਆ ਦੁੱਧ ਸੇਵਾ ਦਾ, ਬਾਕੀ ਆ ਵੀ ਇਹ ਜੇ ਇਹਦੀ ਸੇਵਾ ਇਹਨੂੰ ਨਿਭਾਈ ਜਾਵੇ ਨਾ ਕੋਈ, ਤੇ ਇਹਨੇ ਤਾਂ ਵੀ ਦੁੱਧ ਤੇ ਆਈ ਜਾਣਾ।
ਤੇ ਦੁੱਧ ਵੀ ਜੀ ਸੇਵਾ ਨਾਲ ਨਾਮ ਮਾਲ ਦਾ ਇਹਨਾਂ ਦੁੱਧ ਲੈਣਾ ਨੇ।
ਹਾਂ, ਸੇਵਾ ਕਰੇ ਤੇ ਦੁੱਧ ਸੇਵਾ ਦਾ।
ਚਲੋ ਬਾਕੀ ਵੀਰ ਜੀ ਆਪਾਂ ਸੇਵਾ ਹੁੰਦੀ ਏ, ਉਹ ਸਿਆਣਾ ਕਿਹਾ ਵੀ ਸੇਵਾ ਨਾਲ ਮੇਵਾ ਮਿਲਦਾ ਵੀਰ ਜੀ, ਆਪਾਂ ਇਹਦੇ ਨਾਲ ਭੁੱਖੀਆਂ ਬੰਨ ਛੱਡਾਂਗੇ।
ਹੂੰ,
ਹੁਣ ਮੰਨ ਲਓ ਗਾਲੀ ਪਈ ਆ, ਰਮਾਨ ਨਵੀਂ ਰੋਈ ਤੇ ਗਾਲੀ ਪਈ ਆ, ਤੇ ਜੇ ਇਹੋ ਜਿਹੀ ਢਿੱਲੀ ਮੱਠੀ ਹੁੰਦੀ ਨੇ ਗਾਲੀ ਨਹੀਂ ਪੈਣਾ।
ਬਸ ਬਸ ਬਸ,
ਤੇ ਲੋਕਾਂ ਕਹਿਣਾ ਨਹੀਂ ਨਹੀਂ ਫਾਰਮਾਂ ਹੀ ਰਹਿੰਦੀਆਂ ਇਹੋ ਜਿਹੀਆਂ, ਤੇ ਸਾਡਾ ਕਿੱਡਾ ਫਾਰਮ ਵੀਰ, ਮਾੜੇ ਮੋਟੇ ਤੂੜੀ ਤੇ ਵੱਢੀ ਆ।
ਸਹੀ ਗੱਲ।
ਲੋਕਾਂ ਕਹਿਣਾ ਫਾਰਮਾਂ ਖੁੱਲੀਆਂ ਰਹਿੰਦੀਆਂ, ਫੁਹਾਰਾਂ ਥੱਲੇ ਰਹਿੰਦੀਆਂ,
ਆਹੋ, ਜਿਹੜੀਆਂ ਜਿਹੜੀਆਂ ਆਪਣੇ ਵਰਗੇ ਗਾਵਾਂ ਰੱਖੀਆਂ ਉੱਡੇ ਤੋਂ ਉਹਨਾਂ ਦੇ ਪੱਖੇ ਲੱਗੇ ਆ ਫਾਰਮ ਵਾਲਿਆਂ ਦੇ।
ਉਹਨਾਂ ਦੇ ਪੱਖੇ ਲੱਗੇ ਯਾਰ। ਨਹੀਂ ਫਿਰ ਪਰ ਵੀ ਕਿ ਸਾਰੀਆਂ ਇੱਕੋ ਜਿਹੀਆਂ ਹੁੰਦੀਆਂ ਵੀਰ ਜੀ। ਬਾਕੀ ਹਰ ਕਿਸੇ ਦੀ ਆਪੋ ਆਪਣੀ ਸਮਝਿਆ, ਆਪਣੀ ਤਸੱਲੀ ਕਰਕੇ ਇੱਥੇ ਖੜੇ, ਜਿਹਦੇ ਪੈਰ ਭਾਰ ਝੱਲਦੇ ਉਹ ਖੜੇ ਵੀਰ ਜੀ।
ਆ ਵੀ ਆ।
ਇਹ ਵਹਿੜ ਐਚ ਐਫ ਜੀ।
ਹਾਂ ਹਾਂ, ਐਚ ਐਫ।
ਹਾਂ, ਇਹ ਨਹੀਂ ਆਪਾਂ ਝੂਠ ਨਹੀਂ ਕਰਕੇ ਕਹਿਣਾ। ਬਾਕੀ ਹੈ ਰੀਜਨਲ ਆ, ਦੁੱਧ ਦੱਸੂਗੀ ਅਗਲੇ ਨੇ ਮੈਂ ਦੁੱਧ ਪਾਉਂਗੀ ਤੇ ਭਾਂਡੇ 'ਚ ਕਿਤੇ ਦੁੱਧ ਦੇ ਭਾਂਡੇ ਪਾਊ ਜੀ ਨੇ।
ਨਹੀਂ ਨਹੀਂ, ਦੁੱਧ ਤੇ ਸੇਵਾ ਦਾ ਇਹਨਾਂ ਦਾ। ਤੇ ਆ ਗਈ ਕੱਟੀ।
ਹਾਂਜੀ ਵੀਰ ਜੀ, ਕੱਟੀ ਦੋਂਦੀ ਦੇ ਦੰਦ ਬਰਾਬਰ ਕਰ ਗਈ, ਚੌਕੀ ਦੰਦੀਆਂ ਨਿੱਕੀਆਂ ਇਹਦੀਆਂ ਜੀ, ਚੌਕੀ ਦੀਆਂ ਬਰਾਬਰ ਨਹੀਂ ਕੀਤੀਆਂ ਨੇ।
ਠੀਕ ਆ, ਚੰਗੀ ਆ, ਸੋਹਣੀ ਆ।
ਮੈਂ ਨਾ ਵੀਰ ਜੀ ਸੋਹਣੀ ਸੋਹਣੀ ਆ ਕੱਟੀ ਹੈਗੀ।
ਹਾਂ,
ਹਾਂ, ਤੇ ਬਾਕੀ ਮੇਰਾ ਭਰਾ ਦੁੱਧ ਦੇ ਥੱਲੇ ਸਾਢੇ ਸੱਤ ਵਜੇ ਅੱਠ ਵਜੇ ਦੁੱਧ ਦੇ ਸੱਤਾਂ ਤੋਂ ਬਾਹਰ ਹੋਊਗਾ, ਅੱਠਾਂ ਤੋਂ ਅੰਦਰ ਹੋਊਗਾ।
ਸਾਢੇ ਸੱਤ ਅੱਠ ਵਜੇ।
ਤੇ ਸੂਈ ਨੂੰ ਵੀਰ ਜੀ ਨੂੰ ਸਵਾ ਦੋ ਮਹੀਨੇ ਹੋ ਗਏ ਜੀ, ਇੱਕ ਮਹੀਨਾ ਤੇ ਇੱਕ ਦਿਨ ਟੀਕਾ ਭਰਨ ਹੋ ਗਿਆ ਇਹਨੂੰ।
ਤੇ ਸੂਈ ਕਦੋਂ ਦੀ ਆ? ਅੱਛਾ, ਸਵਾ ਦੋ ਮਹੀਨੇ। ਅੱਛਾ, ਟੀਕਾ ਵੀ ਗਾਂ ਭਰੇ ਨੂੰ ਹੋ ਗਿਆ।
ਹਾਂ, ਟੀਕਾ ਭਰਿਆ ਇੱਕ ਮਹੀਨਾ ਤੇ ਇੱਕ ਦਿਨ ਹੋ ਗਿਆ, ਰੀਜਨਲ ਜਿਹੜਾ ਭਰਿਆ ਵਾ।
ਠੀਕ ਆ।
ਹਾਂਜੀ, ਇਹ ਨਹੀਂ ਵੀ ਫਰੋਡ ਨਹੀਂ ਮਾਰ ਦੇਣਾ ਵੀ ਫਰੋਡ ਇਦਾਂ ਵੀ।
ਆ ਚਲੋ, ਜੋ ਅਗਲੇ ਨੇ ਘਰ ਦੱਸਿਆ, ਤੁਸੀਂ ਕਿਹੜਾ ਲਵਾਇਆ?
ਹਾਂ ਹਾਂ ਹਾਂ, ਉਹਨੇ ਨਹੀਂ ਆਪਣੇ ਪਿੰਡੋਂ ਲਈ ਆਪਾਂ ਝੋਟੀ, ਬਾਹਰੋਂ ਨਹੀਂ ਲਈ, ਪਿੰਡ ਤੇ ਆਪਣੇ ਕੋਲ ਗਈ ਝੋਟੀ ਏ ਤੇ ਆਪਾਂ ਦਿੱਤੀ ਝੋਟੀ।
ਅੱਛਾ, ਪਿੰਡੋਂ ਲਈ ਆ, ਠੀਕ ਆ। ਤੇ ਖੋਲੀ ਆਪਾਂ ਨੂੰ।
ਆ ਲਓ ਜੀ, ਲਓ ਪਿੰਡ ਸਾਹਿਬ।
ਚੰਗੀ ਆ ਜਿੰਨੀ ਆ ਤੇ ਕਾਇਮ ਆ। ਇਹ ਆ ਵੀ ਗਾਂ ਵਾਧੇ ਦੀ ਆ। ਇਹ ਆ ਵੀ ਸਾਫ ਸੁਥਰੀ ਆ, ਥਣ ਥੁਣ ਸੋਹਣੇ ਆ। ਦੁੱਧ ਵੀਰ ਕਿੰਨਾ ਦੱਸਿਆ ਥੱਲੇ?
ਸਾਢੇ ਸੱਤ ਕਿਲੋ ਵੀਰੇ, ਸਾਢੇ ਸੱਤ।
ਸਾਢੇ ਸੱਤ ਕਿਲੋ ਦੁੱਧ ਤੇ ਥਣ ਥੁਣ ਬਰਾਬਰ ਆ।
ਐ ਵੀ ਧਾਰ ਨਾ ਧਾਰ ਉਹ ਭਾਵੇਂ ਨਿਆਂ ਚੋਲੇ ਵੀਰ, ਭਾਵੇਂ ਨਿਆਂ ਚੋਲੇ ਕੋਈ ਪਹਾੜੇ ਦੇ, ਪਹਾੜੇ ਦੇ ਵਿੱਚ ਹੀ, ਪਹਾੜੇ ਦੇ ਆਪਾਂ ਮਗਲੇ ਘਰ ਪਹਾੜਾ ਚੋਂ ਆਪਣੇ ਘਰ ਟੀਕਾ ਲੈ ਸਕਦੀ ਇੱਕ ਦਿਨ, ਇਹਦੇ ਘਰ ਜਾਊਗੀ ਉਹਦੇ ਘਰ ਟੀਕਾ ਲੈ ਸਕਦੀ, ਮਾੜਾ ਮੋਟਾ ਕਿਤੇ ਕਰ ਸਕਦੀ ਹੈ।
ਅੱਛਾ, ਹੈ ਠੰਡੀ ਆ। ਪਹਾੜੇ ਤੇ ਹੀ। ਅੱਛਾ, ਪਹਾੜੇ ਤੇ। ਅੱਛਾ, ਚਲੋ ਬਾਕੀ ਇਹ ਆ ਵੀ ਤੋਕੜ ਡੰਗਰ ਇੱਕ ਅੱਧਾ ਦਿਨ ਕਰਦਾ ਥੋੜਾ ਜਿਹਾ।
ਬਾਕੀ ਵੀਰ ਜੀ ਝੋਟੀ ਗੁੰਦੀ ਸਾਰੇ ਬੰਨੇ, ਸਾਫ ਹੈ ਸਾਰੇ ਬੰਨੇ, ਤੇ ਹੈ ਨਹੀਂ ਉਹ ਜੀ ਵੀ ਹਾਂ ਕਿੱਦਾਂ ਨਿੱਕੀ ਮੋਟੀ ਝੋਟੀ ਹੈ।
ਨਾ ਨਾ, ਪੂਰੀ ਕਾਇਮ ਆ ਗਏ, ਕਾਇਮ ਆ। ਇਹ ਕਿਸੇ ਨੇ ਸਾਂਭੀ ਆ ਤਾਂ ਤਾਂ ਹੀ ਪਹਿਲਾਂ ਮੰਨ ਲਓ ਵੀ ਟਾਈਮ ਨਾਲ ਸੂਪੀ ਆ।
ਬਿਲਕੁਲ ਬਿਲਕੁਲ ਜੀ, ਇਹ ਚੌਵੀ ਦਿਨ ਦੀਆਂ ਕੱਢਣੀਆਂ ਵੀਰੇ ਨੇ। ਮੇਰਾ ਭਰਾ ਨਾ ਉਹਨਾਂ ਵਿਖਾ ਦੇ ਚੰਗੀ ਤਰ੍ਹਾਂ ਕਲੀਅਰ ਕਰਕੇ।
ਅੱਛਾ, ਚੌਕ ਦੀਆਂ ਦੰਦੀਆਂ ਕੱਢਣੀਆਂ। ਆਹ ਵੇਖੋ ਜੀ, ਚੰਗੀ ਆ ਜਿੰਨੀ ਆ, ਸਾਫ ਸੁਥਰੀ ਆ। ਥਣ ਸੁਣ ਸੋਹਣਾ ਲੱਗਾ ਵੀਰਾਂ ਦਾ ਵੀ ਦੁੱਧ।
ਮੈਂ ਨਾ ਵੀ ਧਾਰ ਨਾ ਧਾਰ ਆਊਗੀ, ਬਾਕੀ ਇਹ ਵੀ ਗੱਲ ਕਰੇ ਆਪਣੇ ਦੱਸ ਦੇਵਾਂਗੇ ਜੀ, ਧਾਰ ਨਾ ਧਾਰ ਆਊਗੀ।
ਅੱਛਾ, ਧਾਰ ਨਾ ਧਾਰ ਆਊਗੀ ਤੇ ਕਾਇਮ ਆ ਜਿੰਨੀ ਹੈਗੀ ਆ।
ਜਿੰਨੇ ਸਾਰੀ ਬੱਚੀ ਸਿੰਗਲ ਡੀ ਕੱਢੀ ਆ
ਹੂੰ ਤੇ ਸੂਆ ਪਹਿਲਾ ਗਾਂ ਦੇ ਵੀਰਾਂ ਦਾ ਵੀ ਟੀਕਾ ਭਰਿਆ ਵਾ, ਉਹ ਕਿਸਮਤ ਆ ਕਿਸੇ ਦੀ, ਉਹਦੀ ਗਰੰਟੀ ਨਹੀਂ ਆ, ਦੱਸਣਾ ਫਰਜ਼ ਆ।
ਨੇ, ਉਹਦੀ ਆਪਣੀ ਗਰੰਟੀ ਨਹੀਂ ਕੋਈ ਹੈਗੀ ਵੀਰ ਜੀ,
ਚਲੋ
ਦੱਸਣਾ ਫਰਜ਼ ਹੈ, ਗਰੰਟੀ ਰੁਪਈਏ ਦੀ ਨਹੀਂ ਹੈਗੀ ਵੀਰ ਜੀ ਦੀ।
ਹਾਂਜੀ, ਕੀ ਕਰਨਾ ਦਾ ਮੁੱਲ
ਕਰ ਲਈ ਪਝੱਤਰ ਹਜ਼ਾਰ ਪਿੰਦਰ ਸਾਹਿਬ
ਜਾਇਜ਼ ਜਿਹਾ ਕਰਦੀ ਆਪਾਂ?
ਵੀਰ ਜੀ, ਸੱਤਰ ਹਜ਼ਾਰ ਦੇਣੀ ਜੀ, ਸੱਤਰ ਹਜ਼ਾਰ ਦੇਣੀ ਝੋਟੀ।
ਸੱਤਰ ਹਜ਼ਾਰ ਦੀ।
ਇਹ ਅੱਜ ਵਿਕਦੇ, ਇਹ ਵਿਕਦੇ ਕੱਲ, ਝੋਟੀ ਦੇਣੀ ਸੱਤਰ ਹਜ਼ਾਰ ਦੀ ਆਪਾਂ ਨੂੰ।
ਠੀਕ ਆ, ਕੋਈ ਮੁੱਲ ਲਾਵੇ, ਹਾਂ ਜੱਜਮੈਂਟ ਕਰੇ।
ਕੋਈ ਮੁੱਲ ਲਾਵੇ, ਜੱਜਮੈਂਟ ਕਰ, ਝੋਟੀ ਦਾ ਮੁੱਲ ਲਾਵੇ,
ਪਤਾ ਗੱਲ ਕੀ ਆ, ਮੁੱਲ ਲਾਵੇ ਕੋਈ ਵੀ ਵਪਾਰੀ ਜਦ ਕੋ ਆਉਂਦਾ ਨਾ, ਜੇ ਉਹਨੂੰ ਚਾਹ ਪਾਣੀ ਮਿਲਿਆ ਉਹਨੇ ਦੇ ਦੇਣੀ ਆ।
ਚਾਹ ਪਾਣੀ ਮਿਲ ਗਿਆ ਉਹਨੇ ਮੂੰਹ ਮਿੱਠਾ ਹੋ ਗਿਆ ਉਹਨੇ ਉਸੇ ਵੇਲੇ ਨਹੀਂ ਮਿਲਾਇਆ ਵੀਰ ਲੈ ਜਾ, ਕੋਈ ਗੱਲ ਨਹੀਂ।
ਹਾਂ, ਤੇ ਸੱਤਰ ਹਜ਼ਾਰ ਚੋਂ ਥੋੜਾ ਬੜਾ ਛੋੜ ਛੱਪਾ ਕਰਦੀ ਤੇ
ਤੇ ਬਾਕੀ ਚਲੋ ਕੋਈ ਨਹੀਂ ਕਰ ਦਾਂਗੇ ਭਿੰਡਰ ਸਾਹਿਬ, ਕਰ ਦਾਂਗੇ। ਆਹ ਕੱਟੀ ਵਿਖਾ ਦੀ ਮੜੀ ਕੱਟੀ ਵਧੀਆ ਵਿਖਾ ਦੇਣੀ ਇੱਥੇ, ਵਧੀਆ ਵਿਖਾ ਦੇਣੀ ਕੱਟੀ।
ਦੱਸ ਦੇ। ਕੱਟੀ ਕੱਟੀ ਹੈ ਸੋਹਣੀ ਆ, ਚੰਗੀ ਸਾਫ ਆ ਤੇ ਮੂੰਹ ਮਾਂ ਵੇਖੋ ਤਾਂ ਸਿੰਗ।
ਮੇਰਾ ਭਰਾ ਵੀ ਮੂੰਹ ਮਾ ਖੀਰੀ ਕੱਟੀ ਜੇ, ਤੇ ਸਿੰਗ ਨਿੱਕਾ ਨਿੱਕਾ ਉਂਗਲੀ ਜਿਹੀ ਪਈ ਸਿੰਗ ਜੇ।
ਠੀਕ ਆ, ਸਿੰਗ ਨਿੱਕਾ
ਠੀਕ ਹੈ ਜੀ, ਤੇ ਥਣੀ ਵੀਰ ਜੀ ਪੋਟਾ ਪੋਟਾ ਐ ਪਤਲੀ ਚਮੜੀ ਦੀ ਵੀਰ ਜੀ ਬਿਲਕੁਲ ਹੀ।
ਤੇ ਹੈ ਬਰੀਕ ਚਮੜੀ ਦੀ ਐ।
ਸਿੰਘ ਵੇ ਆਹ ਥਣ ਵੇ ਮੇਰਾ ਭਰਾ,
ਆਹ ਵੇਖੋ ਜੀ, ਐ ਥਣ ਝੋਲੀ ਬਹੁਤ ਹੁਣ ਤੋਂ ਨਿਖੜਵਾ ਥਾਣਾ ਪੂਰਾ।
ਠੀਕ ਆ। ਕੱਲਾ ਕੱਲਾ ਗੁੱਠਾ ਵੀ ਥਣ ਹੋ ਜਾਂਦੇ ਨੇ।
ਠੀਕ ਆ।
ਧਿਆਨ ਧਿਆਨ ਗੁੱਠਾ ਥਣ।
ਤੇ ਕੀ ਕੀ ਕਰਨਾ ਇਹਦਾ ਲੈਣ ਦੇਣ?
ਇਹਦਾ ਵੀ ਅਠਾਈ ਹਜ਼ਾਰ ਰੁਪਏ ਮੰਗਣ ਵਾਲਾ ਮੁੱਲ ਜਿਹੜਾ, ਇਹ ਲੈਣਾ ਜਿਹੜਾ ਛੱਬੀ ਹਜ਼ਾਰ ਰੁਪਏ ਲੈਣਾ ਵੀ ਇਹਦਾ।
ਹਾਂ, ਛੱਬੀ ਹਜ਼ਾਰ ਲੈਣਾ।
ਹਾਂਜੀ, ਤੇ ਕੋਈ ਭੈਣ ਭਰਾ ਫੋਨ ਲਾਵੇ, ਕੋਈ ਰੈਕਮੈਂਡ ਕਰਕੇ ਕੱਟੀ ਦੀ ਦੇ ਦਾਂਗੇ ਜੀ।
ਤੇ ਪਾ
ਇਹ ਕੱਟੀ ਨੂੰ ਇੱਕ ਚੋਕਰ ਦਾ ਬੜਾ ਵੀ ਪੈ ਗਿਆ ਨਾ ਵੀਰ ਜੀ, ਦੋ ਕਿਲੋ ਤੇਲ ਆ ਗਿਆ, ਕੱਟੀ ਨਵੀਂ ਹੋ ਜਾਊਗੀ ਜੀ।
ਨਹੀਂ ਨਾ, ਇਹ ਪੂਰੀ ਕਾਇਮ ਆ ਜਿੰਨੀ ਆ ਹੈ ਆ, ਸੁਥਰੀ ਆ।
ਇਹਨੇ ਹੀਟ ਚ ਆ ਜਾਣਾ ਕੱਟੀ ਨੇ। ਸੁਥਰੀ ਸੁਥਰੀ ਵੀਰ ਜੀ, ਸਾਫ ਬਿਲਕੁਲ ਕੱਟੀ ਦੇ।
ਪਿੱਠ ਪੁੜੇ ਦੀ ਵਿਖਾਲ ਦੇਣਾ, ਪੂਰੀ ਚੌੜੀ ਆ, ਸਿੰਗਲ ਹੱਡੀ ਦੀ ਆ।
ਨਹੀਂ ਵੀਰ ਜੀ, ਸਿੰਗਲ ਹੱਡੀ ਦੀ ਕੱਟੀ ਇਹਨੇ ਇਹਨੇ ਦੁੱਧ ਕੱਢਣਾ ਆਇਆ ਕਿ ਇਹੋ ਕਰੀਮ ਆਪਣੀ ਪੰਜਾਬ ਦੀ, ਇਹੋ ਬਾਹਰ ਜਾਈ ਜਾਂਦੀ ਆ।
ਹਾਂ,
ਤੇ ਚਲੋ ਸੁਖਣਾ, ਚਲੋ ਕਰਮ ਵਾਲਿਆਂ ਨੇ ਜਿੱਦਾਂ ਦਿੱਤੀ ਉਹਨਾਂ ਨੂੰ ਪਤਾ ਹੋਊਗਾ। ਇੱਕ ਆ ਬੱਕਰੀ ਖਾ ਲਈ ਜੀ ਉਹ।
ਉਹ ਉਹ ਬੱਕਰੀ ਬੱਕਰੀ ਕ ਪੱਠ?
ਤੇ ਪੱਠ ਕਾਲਾ ਬੱਕਰੀ ਕਾਲਾ ਵੀਰੇ ਇਹਨਾਂ ਨੇ ਬਾਰੇ ਆਪਾਂ ਨੂੰ ਸਮਝ ਨਹੀਂ ਜੀ, ਬਸ ਸਮਝੇ ਆਪਾਂ ਕਾਹਤੋਂ ਕਹਿ ਦਈਏ।
ਠੀਕ ਆ।
ਆਹੋ, ਤੇ ਮੇਰਾ ਭਰਾ ਇਹ ਇਹਦਾ ਇਹ ਹੀ ਵੀ ਇਹਨੂੰ ਗੜੀ ਨੇ ਥੱਲੇ ਬਹਿ ਰਾ ਤੇ ਇਹਨੇ ਗਾਲੀ ਪੈ ਜਾਣਾ।
ਅੱਛਾ,
ਹੁਣ ਵੇਲੇ ਰਮਾਨ ਨਾਲ ਬੈਠੀ ਨਾ, ਰਮਾਨ ਨਾਲ ਖਲੋਤੀ ਨਾ ਇਦਾਂ, ਇਹ ਥੱਲੇ ਖੁੱਲੀ ਛੱਡ ਕੇ ਭਾਵੇਂ ਥੱਲੇ ਬਹਿ ਰਾ ਇਹਦੇ, ਇਹਨੇ ਗਾਲੀ ਪੈ ਜਾਣਾ ਗੜੀ ਨੇ।
ਠੀਕ ਆ। ਸਿੰਘ ਸੁੰਗ ਸਿੰਘ ਇੱਕ ਵੱਡਾ ਤੇ ਇੱਕ ਆ ਨਿੱਕਾ।
ਇੱਕ ਸਿੰਘ ਲਾ ਲਿਆ ਉਹਨਾਂ ਨੇ, ਮਾੜੇ ਸਿੰਘ ਖਾਣਾ ਚਾਹੀਦਾ।
ਅੱਛਾ, ਲਾ ਲਿਆ।
ਇੱਧਰ ਦੇਖੀ ਮੇਰਾ ਭਰਾ, ਇਹ ਮਿੰਟੀ ਗਾਲੀ ਪੈ ਵੇਖ, ਮਿੰਟੀ ਗਾਲੀ ਪੈ ਜਾਂਦੀ ਉਸੇ ਵੇਲੇ ਗੜੀ ਨਹੀਂ।
ਆਹ ਵੇਖੋ ਜੀ ਥਣ ਥੁਣ ਵਧੀਆ।
ਇਹਦੀ ਇਹ ਹੱਥ ਮੈਂ ਵੇਖੀ ਗੁਰੂ, ਹੋਰ ਡੰਗਰ ਤੇ ਲਿਆ ਕੇ ਵੇਖੀ, ਪਰ ਮੈਂ ਆਹ ਹੱਥ ਨਹੀਂ ਕਦੀ ਵੇਖੀ।
ਠੀਕ ਠੀਕ ਆ,
ਮਿੰਟੀ ਗਾਲੀ ਪੈ ਜਾਂਦੀ ਗੜੀ ਨਹੀਂ,
ਠੀਕ। ਆਹ ਵੇਖੋ ਵੀ ਕੁਛ ਨਾ ਕੁਛ ਕਿਸੇ ਬੰਦੇ ਗੁਣ ਹੁੰਦਾ ਕਿਸੇ ਨਾ ਕਿਸੇ ਚ ਵੱਖਰਾ।
ਉਸੇ ਵੇਲੇ ਗਾਲੀ ਪੈ ਜਾਂਦੀ ਆ।
ਤੇ ਚੰਗੀ ਆ। ਦੁੱਧ ਦਾ ਕਿੰਨਾ ਗਾ?
ਦੁੱਧ ਵੀਰੇ ਦੇ ਥੱਲੇ ਡੇਢ ਕਿਲੋ, ਡੇਢ ਕਿਲੋ ਦੁੱਧ ਹੈ।
ਅੱਛਾ, ਡੇਢ ਕਿਲੋ। ਦੋ ਟਾਈਮ ਚਵਾਈ ਕਰ ਦਿੰਦੇ, ਤਿੰਨ ਟਾਈਮ?
ਦੋਵੇਂ ਟਾਈਮ ਕਰ ਲਓ, ਤਿੰਨੇ ਟਾਈਮ ਕਰ ਲਓ, ਭਾਵੇਂ ਚੌਵੇਂ ਟਾਈਮ ਕਰ ਲਓ, ਜਦੋਂ ਧਾਰ ਥੱਲੇ ਮਾਰੋਗੇ ਨਾ ਉਸੇ ਵੇਲੇ ਗਾਲੀ ਪਊਗੀ, ਭਾਵੇਂ ਦੁੱਧ ਅੱਧੀ ਗਲਾਸੀ ਦੇਵੇ।
ਅੱਛਾ, ਤੇ ਖਾਂਦੀ ਖੁੰਦੀ ਕੀ ਹੈ?
ਖਾਂਦੀ ਸਭ ਕੁਝ ਮੈਂ ਛੱਡ ਦੇਣਾ, ਸਭ ਲੜ ਕੇ ਨੇ ਆਪੇ ਫਿਰ ਤੁਰ ਕੇ ਆ ਜਾਣਾ।
ਨਹੀਂ ਨਹੀਂ, ਮੈਂ ਕਿਹਾ ਚੋਕਰ ਪੱਠੇ ਪੁੱਠੇ ਖਾਈ ਜਾਂਦੀ, ਕਈਆਂ ਕੁਤਰੇ ਪੱਠਿਆਂ ਤੇ ਲਾਏ ਜਾਂਦੇ।
ਚੋਕਰ ਤੂੜੀ ਖਾ ਲਈ ਤੂੜੀ, ਤੂੜੀ ਤੂੜੀ ਵੀ ਖਾ ਲੈਂਦੀ ਏ ਤੂੜੀ ਤਾਂ ਸਾਰਾ ਖਾਈ ਦੀ।
ਠੀਕ ਆ। ਤੇ ਕੀ ਕਰਨਾ ਇਹਦਾ ਮੁੱਲ?
ਇਹਦਾ ਮੁੱਲ ਵੀ ਜੀ ਬਾਰਾਂ ਹਜ਼ਾਰ ਰੁਪਏ ਜੀ, ਹਾਂ ਗਿਆਰਾਂ ਹਜ਼ਾਰ ਦੀ ਇਸ ਨੂੰ ਦੇਣੀ ਜੀ।
ਬਾਰਾਂ ਹਜ਼ਾਰ। ਅੱਛਾ, ਗਿਆਰਾਂ ਹਜ਼ਾਰ ਦੀ ਦੇਣੀ ਆ।
ਹਾਂ ਵੀਰੇ, ਹਾਂ ਬਾਕੀ ਡੇਢ ਕਿਲੋ ਦੁੱਧ ਹੈ ਵੀਰ ਜੀ।
ਚੱਲ ਮੌਕੇ ਤੇ ਲਾ ਲਿਓ ਫੋਨ। ਕਈ ਰਾਂ ਕੋ
ਸ਼ਹਿਰਾਂ ਵਿੱਚ ਚਾਰ ਸੌ ਰੁਪਏ ਕਿਲੋ ਦੁੱਧ ਵਿਕਣ ਡਿਆ, ਪਿੰਡਾਂ ਦੋ ਸੌ ਰੁਪਏ ਕਿਲੋ ਵਿਕਣ ਡਿਆ।
ਨੰਦ ਸ਼ਹਿਰ ਤੇਰੀ ਵੀ ਲੱਗ ਗਈ ਆ, ਲੈ ਜਾ ਕਰ।
ਉਹਨੇ ਮੈਨੂੰ ਇਹਨਾਂ ਵਾਰਾਂ ਪੰਜ ਸੱਤ ਹੋਣੇ ਆ, ਮੈਂ ਬੱਕਰੇ ਦੁੱਧ ਲੈ ਜਾਇਆ ਕਰੇ ਗਾਵਾਂ ਵਿੱਚ ਨਾ ਚੰਗਾ ਹੈ ਵੀਰ ਜੀ ਇਹਨਾਂ ਦੁੱਧ।
ਨਹੀਂ ਨਹੀਂ ਲੈ, ਨਹੀਂ ਨਹੀਂ ਲੈ ਜਾ ਕਰ।
ਤੇ ਬਾਕੀ ਭੈਣ ਭਰਾ ਆਪਣੀ ਸਮਝ ਲਾਵੇ, ਡੰਗਰ ਖਾਨਾ ਆਪਣੀ ਤਸੱਲੀ ਕਰਕੇ ਤੇ ਕਿੱਲੇ ਤੋਂ ਖੜੇ ਵੀਰ ਜੀ।
ਦੋ ਟਾਈਮ ਚੋ ਕੇ ਖੜੇ ਤੇ
ਦੋ ਟਾਈਮ ਚੋ, ਚਾਰ ਟਾਈਮ ਚੋ ਵੀਰ ਜੀ, ਲਾਮਾ ਕਾਹਦਾ ਬਾਅਦ ਦਾ ਲਾਮਾ ਨਹੀਂ ਆਪਾਂ ਲੈਣਾ।
ਕਿਉਂ ਲਾਮਾ ਇਹਨੂੰ ਹੀ ਦੋ ਜੇ ਦੇਣਾ ਤੇ।
ਨਹੀਂ ਦੇਣਾ ਜਿਹਨੇ ਲਾਮਾ ਉਹਦਾ ਉਹਨੂੰ ਲਾਮਾ ਦੋ ਜਿਹਦਾ ਡੰਗਰ ਆ ਕੇ।
ਹਾਂ, ਆਹ ਦੋ ਟਾਈਮ ਚਵਾਈ ਕਰੋ।
ਤੇ ਬਾਕੀ ਆਪਣਾ ਫੋਨ ਕਰਕੇ ਦੋ ਵੀਰ ਜੀ। ਹਾਂ।
ਕੋਈ ਵੀ ਆ ਇਹੋ ਜਿਹੇ ਡੰਗਰ ਆ ਤੇ ਵੀਡੀਓ ਕਰ ਦਿਓ ਸ਼ੇਅਰ, ਤੇ ਵੀਰ ਨੂੰ ਫੋਨ ਜ਼ਰੂਰ ਲਾਇਓ।